ਕੀ ਹਾਲ ਚਾਲ ਹੈ ਦੋਸਤੋ? ਮੈਂ ਤੁਹਾਡਾ ਆਪਣਾ ਅਸ਼ਵਨੀ ਕੁਮਾਰ ਸੋਨੀ, Mansa Parchar Company ਤੋਂ। ਤਾਂ ਫਿਰ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕੋਠੀਆਂ ਦੇ ਵਿੱਚ, ਸ਼ੋਰੂਮਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਜਿਹੜਾ ਇੰਟੀਰੀਅਰ ਦਾ ਸਮਾਨ ਲਗਾਇਆ ਜਾਂਦਾ ਹੈ, ਡੈਕੋਰੇਸ਼ਨ ਦਾ ਸਮਾਨ ਲਗਾਇਆ ਜਾਂਦਾ ਹੈ, ਇਹ ਫੈਕਟਰੀ ਰੇਟਾਂ ਤੇ ਕਿੱਥੋਂ ਮਿਲਦਾ ਹੈ? ਤਾਂ ਇੱਕ ਰੈਸਟੋਰੈਂਟ ਹੈ ਜੀ ਅਰਵਿੰਦ ਨਗਰ ਦੇ ਬਾਹਰ ਤਿੰਨ ਕੋਨੀ ਦੇ ਨੇੜੇ, ਉੱਥੇ ਇੱਕ ਰੈਸਟੋਰੈਂਟ ਖੁੱਲ੍ਹਿਆ ਹੈ ਜਿੱਥੇ ਕਿ ਟੈਲੀਫੋਨ ਬੂਥ ਵੀ ਬਣਿਆ ਹੋਇਆ ਰੈਸਟੋਰੈਂਟ ਦੇ ਵਿੱਚ। ਕਿਹੜੇ ਮਿਸਤਰੀ ਨੇ ਬਣਾਇਆ ਹੈ? ਤਜਰਬੇਕਾਰ ਮਿਸਤਰੀ ਹੈ। ਤਾਂ ਫਿਰ ਗੱਲਬਾਤ ਕਰਾਂਗੇ ਜੀ। ਆਜੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਰੈਸਟੋਰੈਂਟ ਦੇ ਵਿੱਚ ਅਰਵਿੰਦ ਨਗਰ ਦੇ ਬਾਹਰ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਅੱਜ ਮਿਸਟਰ ਕ੍ਰਿਸਪਰ ਕੈਫੇ ਦੇ ਵਿੱਚ ਤੇ ਇਹਨਾਂ ਦੇ ਓਨਰ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਰੈਸਟੋਰੈਂਟ ਦੇ ਵਿੱਚ ਇੱਕ ਟੈਲੀਫੋਨ ਬੂਥ ਲੱਗਿਆ ਹੋਇਆ ਹੈ, ਲੋਕੇਸ਼ਨ ਬਹੁਤ ਸੋਹਣੀ ਹੈ, ਡੈਕੋਰੇਸ਼ਨ ਬਹੁਤ ਸੋਹਣੀ ਹੈ ਤੇ ਜਿਹੜੇ ਮਿਸਤਰੀ ਨੇ ਇਹ ਇੰਟੀਰੀਅਰ ਦਾ ਕੰਮ ਕੀਤਾ ਹੈ, ਡੈਕੋਰੇਸ਼ਨ ਦਾ, ਉਹਨਾਂ ਬਾਰੇ ਵੀ ਗੱਲ ਕਰਾਂਗੇ, ਜਿੱਥੋਂ ਇਹ ਸਮਾਨ ਆਇਆ ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਰੈਸਟੋਰੈਂਟ ਦੀ ਅਸੀਂ ਤੁਹਾਨੂੰ ਪੂਰੀ ਲੋਕੇਸ਼ਨ ਦੱਸਾਂਗੇ ਵੀ ਤੁਸੀਂ ਕਿੱਥੇ ਪਹੁੰਚਣਾ ਹੈ। ਜੇਕਰ ਤੁਸੀਂ ਇੱਥੇ ਵਿਜ਼ਿਟ ਕਰਨਾ ਹੋਵੇ, ਸਾਰੀ ਲੋਕੇਸ਼ਨ ਤੁਹਾਨੂੰ ਡਰੋਨ ਦੇ ਨਾਲ ਵੀ, ਰੋਡ ਟੂ ਰੋਡ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਹੁਣ ਗੱਲਬਾਤ ਕਰਾਂਗੇ ਜਿਹੜੇ ਰੈਸਟੋਰੈਂਟ ਦੇ ਓਨਰ ਨੇ। ਕੀ ਹਾਲ ਹੈ ਸਰ?
बहुत बढ़िया जी।
ठीक हो? अच्छा सर, ये बताओ, ये जो इंटीरियर लगाया है, डेकोरेशन की है, जो टेलीफोन बूथ बनाया है, इतना बढ़िया डेकोरेशन का काम हुआ है, किसने किया है जी?
ये अपने मिस्त्री साहब है जी, सरदार निर्मल सिंह, उन्होंने किया है।
सरदार निर्मल सिंह जी?
हाँ जी।
अच्छा।
हाँ हाँ।
तो उनसे मुलाकात हो सकती है?
हाँ जी, अभी बुला देंगे।
बुला दोगे?
हाँ जी, हाँ जी।
तो बुलाओ सर उनको प्लीज, हमने ना उनकी इंटरव्यू करनी है कि इतनी बढ़िया डेकोरेशन, कमाल हो गई, इतनी बढ़िया डेकोरेशन की है।
ठीक है जी। कोई ना जी, अभी बुला देंगे।
बुलाओ सर।
ठीक है।
ਹਾਂਜੀ ਸਰ।
ਅ, ਸਰਦਾਰ ਨਿਰਮਲ ਸਿੰਘ ਜੀ, ਮਿਸਤਰੀ ਦਾ ਕੰਮ ਕਰਦੇ ਹੋ?
ਹਾਂਜੀ ਸਰ। ਹਾਂ ਸਰ।
ਲਓ ਜੀ, ਸਾਡੇ ਕੋਲੇ ਖੜੇ ਨੇ ਸਰਦਾਰ ਨਿਰਮਲ ਸਿੰਘ, ਜਿਹੜੇ ਕਿ ਮਿਸਤਰੀ ਨੇ ਜੀ। ਕੋਈ ਵੀ ਇੰਟੀਰੀਅਰ ਦਾ ਕੰਮ ਕਰਾਉਣਾ ਹੋਵੇ, ਇਹਨਾਂ ਨਾਲ ਹੁਣ ਆਪਾਂ ਗੱਲਬਾਤ ਕਰਾਂਗੇ। ਅ, ਮਿਸਤਰੀ ਜੀ, ਗੱਲ ਦੱਸੋ ਵੀ ਤੁਸੀਂ ਰੈਸਟੋਰੈਂਟ ਦਾ ਕੰਮ ਤੁਸੀਂ ਕੀਤਾ ਸਾਰਾ?
ਜੀ ਸਰ।
ਇੱਕ ਤੁਸੀਂ ਬਾ ਕਮਾਲ ਬਾਤ ਕੀਤੀ ਹੈ, ਟੈਲੀਫੋਨ ਬੂਥ ਕਿੰਨਾ ਤਕੜਾ ਬਣਾਇਆ ਜੀ। ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਇਹਦੇ ਵਿੱਚ ਤੁਸੀਂ ਕੀ ਲਾਇਆ ਹੈ, ਕਿੱਥੋਂ ਸਮਾਨ ਲਿਆਂਦਾ ਹੈ ਤੇ ਕਿੰਨੀ ਦੇਰ 'ਚ ਇਹ ਬਣਿਆ?
ਸਰ, ਇਹ ਐਮ ਡੀ ਐਫ ਲੱਗਿਆ ਹੋਇਆ ਤੇ ਨਾਲ ਡੀਕੋ ਕਰਾਈ ਹੈ। ਇਹ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਲਿਆਂਦਾ ਹੈ।
ਅੱਛਾ, ਜਿਹੜਾ ਬੋਰਡ ਹੈ ਇਹ ਐਮ ਡੀ ਐਫ ਦਾ ਹੈ?
ਐਮ ਡੀ ਐਫ ਦਾ ਸਰ।
ਜੀ, ਤੇ ਕਿੰਨੇ ਚਿਰ 'ਚ ਤਿਆਰ ਹੋਇਆ ਸਰ ਇਹ?
ਸਰ, ਇਹ ਤਕਰੀਬਨ ਹਫਤਾ ਲੱਗ ਗਿਆ।
ਇੱਕ ਹਫਤਾ। ਤੇ ਜੇ ਖਰਚੇ ਦੀ ਗੱਲ ਕੀਤੀ ਜਾਵੇ, ਕੋਈ ਜ਼ਿਆਦਾ ਖਰਚਾ ਤਾਂ ਨਹੀਂ ਆਇਆ ਇਹਦੇ ਤੇ?
ਖਰਚਾ ਤਕਰੀਬਨ ਇਹਦਾ ਵੀਹ ਕੁ ਹਜ਼ਾਰ ਰੁਪਏ ਮੰਨ।
ਵੀਹ ਹਜ਼ਾਰ ਰੁਪਏ ਦੇ ਵਿੱਚ ਇਹ ਤਿਆਰ ਹੋ ਗਿਆ। ਤੇ ਮਿਸਤਰੀ ਜੀ, ਤੁਸੀਂ ਕਮਾਲ ਦੀ ਗੱਲ ਤਾਂ ਇਹ ਕੀਤੀ, ਇਹਨੂੰ ਡਿਜ਼ਾਈਨਿੰਗ ਬਹੁਤ ਸੋਹਣੀ ਦਿੱਤੀ ਹੈ। ਤੇ ਆਪਾਂ ਗੱਲ ਕਰੀਏ ਬਾਕੀ ਡੈਕੋਰੇਸ਼ਨ ਦੀ, ਇਹ ਸਾਰੇ ਇੰਟੀਰੀਅਰ ਦਾ ਕੰਮ ਤੁਸੀਂ ਕੀਤਾ?
ਹਾਂਜੀ ਸਰ।
ਤੇ ਆਹ ਸਾਈਡ ਤੇ ਕੀ ਲਾਇਆ ਹੋਇਆ ਸਰ?
ਸਰ, ਮੈਕਾ ਹੈ।
ਇਹ ਮਾਈਕਾ ਹੈ, ਬੋਰਡ ਦੇ ਉੱਤੇ ਲਾਇਆ ਜੀ ਇਹ?
ਹਾਂਜੀ।
ਇਹਦੇ ਥੱਲੇ ਕੀ ਲਾਇਆ ਹੋਇਆ?
ਐਮ ਡੀ ਐਫ ਹੀ ਲੱਗਿਆ ਹੋਇਆ।
ਅੱਛਾ, ਐਮ ਡੀ ਐਫ ਹੀ ਲੱਗਿਆ ਹੋਇਆ। ਤੇ ਇਧਰ ਸਾਈਡ ਤੇ?
ਸਾਈਡ ਤੇ ਵੀ ਐਮ ਡੀ ਐਫ ਹੀ ਲੱਗਿਆ।
ਅੱਛਾ, ਇਹਦੇ ਖਰਚਾ ਕਿੰਨਾ ਕੁ ਆ ਗਿਆ ਜੀ ਸਾਰੇ ਦੇ ਫਿਟਿੰਗ ਦਾ?
ਹਮ, ਤਕਰੀਬਨ ਮੈਨੂੰ ਲੱਗਦਾ ਸਾਰਾ ਟੋਟਲ ਢਾਈ ਲੱਖ ਰੁਪਏ ਲੱਗਿਆ।
ਤੇ ਜਿਹੜਾ ਮਿਸਤਰੀ ਜੀ ਸਮਾਨ ਆਇਆ ਹੈ, ਇਹ ਕਿੱਥੋਂ ਆਇਆਗਾ?
ਗੁਰੂ ਕਿਰਪਾ ਟਿੰਬਰ ਸਟੋਰ ਤੋਂ ਆਏ।
ਗੁਰੂ ਕਿਰਪਾ ਟਿੰਬਰ ਸਟੋਰ, ਇਹ ਮਾਨਸਾ ਦੇ ਕਿ ਬਾਹਰ ਦੇ ਨੇ?
ਹਾਂ, ਇਹ ਮਾਨਸਾ ਜੀ, ਪਿੰਡ ਵਾਲੀ ਸੜਕ ਤੇ ਹੈ।
ਪਿੰਡ ਵਾਲੀ ਸੜਕ ਤੇ।
ਹਾਂਜੀ ਹਾਂ।
ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਢਾਈ ਲੱਖ ਰੁਪਏ ਲੱਗਿਆ ਹੋਊ, ਵੀ ਤੁਸੀਂ ਕਹਿੰਦੇ ਵੀ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਸਮਾਨ ਵੀ ਲਿਆਂਦਾ ਹੈ ਤੇ ਵਿੱਚ ਲੇਬਰ ਵੀ ਆ ਗਈ, ਕਿ ਉਹਨਾਂ ਦਾ ਹੋਲਸੇਲ ਦਾ ਕੰਮ ਹੈ ਸਾਰਾ?
ਸਰ, ਉਹਨਾਂ ਦਾ ਹੋਲਸੇਲ ਦਾ ਕੰਮ।
ਅੱਛਾ, ਗੁਰੂ ਕਿਰਪਾ ਟਿੰਬਰ ਸਟੋਰ ਦਾ ਹੋਲਸੇਲ ਦਾ ਕੰਮ ਹੈ, ਇਸ ਕਰਕੇ ਥੋੜੇ ਜਿਹੇ ਖਰਚੇ ਵਿੱਚ ਹੀ ਇਹ ਸਾਰਾ ਇੰਟੀਰੀਅਰ ਦਾ ਡੈਕੋਰੇਸ਼ਨ ਦਾ ਕੰਮ ਹੋ ਗਿਆ।
ਹਾਂਜੀ।
ਮਿਸਤਰੀ ਜੀ, ਜਿਹੜੇ ਇਹ ਲੂਵਰਸ ਲੱਗੇ ਹੋਏ ਨੇ, ਇਹ ਕਿਤੋਂ ਆਏ ਨੇ ਸਰ?
ਹਾਂਜੀ ਜੀ ਸਰ, ਇਹ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਆਏ ਜੀ।
ਗੁਰੂ ਕਿਰਪਾ ਟਿੰਬਰ ਸਟੋਰ ਤੋਂ।
ਹਾਂਜੀ।
ਤੇ ਜੇ ਮੰਨ ਲਈਏ ਵੀ ਤੁਸੀਂ ਕਹਿੰਦੇ ਹੋ ਵੀ ਸਾਰਾ ਸਮਾਨ ਇਹ ਬ੍ਰਾਂਡਡ ਲੱਗਿਆ ਹੋਇਆ ਹੈ, ਤੇ ਇੰਨਾ ਖਰਚਾ ਘੱਟ ਕਿਵੇਂ ਆ ਗਿਆ ਜੀ ਉਹਨਾਂ ਦਾ?
ਜੀ ਸਰ। ਸਰ, ਉਹਨਾਂ ਦਾ ਕੰਪਨੀਆਂ ਤੋਂ, ਫੈਕਟਰੀਆਂ ਤੋਂ ਸਾਰਾ ਸਿੱਧਾ ਸਮਾਨ ਆਉਂਦਾ, ਉਹ ਉਦੋਂ ਬਾਅਦ ਕਸਟਮਰ ਨੂੰ ਆਪਦੇ ਸਹੀ ਰੇਟ 'ਤੇ ਦਿੰਦੇ ਪਏ।
ਅੱਛਾ, ਵੀ ਗੁਰੂ ਕਿਰਪਾ ਟਿੰਬਰ ਸਟੋਰ ਤੇ ਜਿਹੜਾ ਸਾਰਾ ਸਮਾਨ ਹੈ ਫੈਕਟਰੀਆਂ ਚੋਂ ਆਉਂਦਾ ਹੈ, ਤੇ ਜਿਵੇਂ ਤੁਸੀਂ ਕਹਿ ਰਹੇ ਹੋ ਫੈਕਟਰੀਆਂ ਚੋਂ ਆਉਂਦਾ, ਤਾਂ ਕਰਕੇ ਉਹ ਸਸਤਾ ਲਾਉਂਦੇ ਨੇ।
ਹਾਂਜੀ ਹਾਂ। ਜੀ ਸਰ।
ਲਓ ਜੀ ਦੋਸਤੋ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਰੈਸਟੋਰੈਂਟ, ਕੋਠੀ, ਸ਼ੋਰੂਮ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਦੇਖ ਰਹੇ ਹੋ ਇੰਟੀਰੀਅਰ ਦਾ ਸਾਰਾ ਸਮਾਨ ਹੈ, ਡੈਕੋਰੇਸ਼ਨ ਦਾ ਜਿਹੜਾ ਬਹੁਤ ਹੀ ਸਸਤੇ ਰੇਟਾਂ 'ਚ ਮਿਲਿਆ ਹੋਇਆ ਹੈ। ਸਰਦਾਰ ਨਿਰਮਲ ਸਿੰਘ ਜੀ ਕਹਿ ਰਹੇ ਨੇ ਵੀ ਸਿੱਧਾ ਫੈਕਟਰੀਆਂ 'ਚੋਂ ਸਮਾਨ ਉਹਨਾਂ ਦਾ ਆਉਂਦਾ ਗੁਰੂ ਕਿਰਪਾ ਟਿੰਬਰ ਸਟੋਰ ਵਾਲਿਆਂ ਦਾ, ਤੇ ਤੁਸੀਂ ਵੀ ਉਹਨਾਂ ਤੋਂ ਸਮਾਨ ਲੈ ਕੇ ਆਉਣਾ, ਬ੍ਰਾਂਡਡ ਸਮਾਨ ਹੈ, ਸਸਤੇ ਰੇਟਾਂ ਤੇ ਸਮਾਨ ਹੈ। ਤਾਂ ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰਨਾ ਗੁਰੂ ਕਿਰਪਾ ਟਿੰਬਰ ਸਟੋਰ ਤੇ। ਉਹਨਾਂ ਦਾ ਅਸੀਂ ਤੁਹਾਨੂੰ ਨੰਬਰ ਵੀ ਦੱਸਾਂਗੇ, ਕੋਈ ਵੀ ਕੋਠੀ ਤਿਆਰ ਕਰਾਉਣੀ ਹੈ, ਸ਼ੋਰੂਮ ਤਿਆਰ ਕਰਾਉਣਾ ਹੈ, ਰੈਸਟੋਰੈਂਟ ਤਿਆਰ ਕਰਾਉਣਾ ਹੈ। ਤੇ ਹੁਣ ਆਪਾਂ ਆ ਜਾਂਦੇ ਹਾਂ ਜੀ ਰੈਸਟੋਰੈਂਟ ਦੇ ਵੱਲ। सर, अपने पास क्या क्या आइटम है खाने के लिए?
सर अपने पास फास्ट फूड है, वेज नॉन वेज दोनों आइटम है।
जी,
जैसे पिज़्ज़ा हो गया, burger, wraps, sandwich, pasta, almost fast food, Italian food सारा है अपने पास।
तो जैसे मान लो कि वेज नॉन वेज दोनों ही आप रखते हो?
दोनों ही आइटम है। हाँ, दोनों अलग अलग है।
ठीक है।
हाँ।
अगर टेस्ट की बात की जाए तो कैसा टेस्ट है?
हाँ जी। टेस्ट बहुत बढ़िया टेस्ट है सर। मिस्टर क्रिस्पर ये फ्रेंचाइजी है, फूड चैन है एक, ये मलेरकोटला से चली हुई है।
जी ਜੀ।
हाँ जी।
ਬਾਈ ਯਾਰ, ਤੁਸੀਂ ਆਪਦੇ ਮੂੰਹ ਨਾਲ ਤਾਂ ਕਹੋਗੇ ਵੀ ਸਾਡੀਆਂ ਚੀਜ਼ਾਂ ਵਧੀਆ ਨੇ, ਅਸੀਂ ਤਾਂ ਗਾਹਕਾਂ ਤੋਂ ਪੁੱਛਾਂਗੇ।
पूछो जी, ये बैठे ज़रूर पूछो।
ਹੈਲੋ ਸਰ, ਕੀ ਹਾਲ ਚਾਲ ਹੈ?
ਵਧੀਆ ਜੀ।
ਵਧੀਆ। ਮਾੜਾ ਜਿਹਾ ਉੱਚਾ ਬੋਲੋ ਮੇਰੇ ਵਾਂਗੂ।
ਹਾਂਜੀ ਹਾਂਜੀ ਸਰ, ਵਧੀਆ ਜੀ।
ਅੱਛਾ, ਮੈਨੂੰ ਐਂ ਦੱਸੋ ਵੀ ਇਹ ਰੈਸਟੋਰੈਂਟ ਦੇ ਵਿੱਚ ਤੁਸੀਂ ਆਉਂਦੇ ਹੋ, ਕਿੰਨਾ ਕੁ ਚਿਰ ਹੋ ਗਿਆ ਆਉਂਦੇ ਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ ਜੀ।
ਤੇ ਜਿਹੜੀਆਂ ਇਹਨਾਂ ਦੀਆਂ ਆਈਟਮਾਂ ਨੇ, ਕਿੰਨੀਆਂ ਕੁ ਟੇਸਟੀ ਹੈ?
ਬਹੁਤ ਵਧੀਆ ਜੀ।
ਊਂ ਹੀ ਨਾ ਕਹਿ ਦਿਓ ਕਿਤੇ।
ਨਹੀਂ ਨਹੀਂ ਸਰ, ਬਹੁਤ ਵਧੀਆ। ਜਦੋਂ ਇੱਧਰ ਆਈਦਾ ਜੀ, ਇੱਧਰ ਦੀ ਲਾਜ਼ਮੀ ਇੱਥੇ ਗੇੜਾ ਵੱਜਦਾ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
Sir, ਕੀ ਹਾਲ ਚਾਲ ਹੈ?
ਠੀਕ ਹੈ ਸਰ, ਵਧੀਆ, ਤੁਸੀਂ ਦੱਸੋ?
ਫੜੋ ਮਾਈਕ, ਮਾੜਾ ਨੇੜੇ ਰੱਖਿਓ, ਉੱਚੀ ਬੋਲਿਓ। ਤੇ ਤੁਸੀਂ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਬਸ ਜੀ, ਵੱਜ ਜਾਂਦਾ ਹਫ਼ਤੇ 'ਚ ਦੋ ਤਿੰਨ ਵਾਰੀ ਗੇੜੇ ਤਾਂ।
ਹਫਤੇ ਦੇ ਵਿੱਚ ਦੋ ਤਿੰਨ ਵਾਰੀ ਆ ਜਾਂਦੇ ਹੋ?
ਹਾਂਜੀ।
ਤੇ ਇੱਥੇ ਕੀ ਕੀ ਖਾਂਦੇ ਹੋ ਤੁਸੀਂ ਆ ਕੇ?
ਬਸ ਸਰ, ਰੈਪ ਵਗੈਰਾ ਖਾ ਲੈਂਦੇ ਹਾਂ, ਨੋਨ ਵੈਜ।
ਟੇਸਟੀ ਹੁੰਦੇ ਨੇ?
ਹਾਂ ਸਰ, ਬਹੁਤ ਟੇਸਟੀ ਹੁੰਦੇ ਆ।
ਬਹੁਤ ਟੇਸਟੀ ਹੈ ਕਿ ਬਹੁਤ ਜ਼ਿਆਦਾ ਟੇਸਟੀ ਹੈ?
ਬਹੁਤ ਟੇਸਟੀ ਹੁੰਦੇ ਆ। ਬਹੁਤ ਜ਼ਿਆਦਾ ਟੇਸਟੀ ਹੁੰਦੇ ਆ।
ਧੰਨਵਾਦ ਜੀ ਤੁਹਾਡਾ।
Hello sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ।
ਤੇ ਤੁਸੀਂ ਇੱਥੇ ਡੇ- ਰੋਜ਼ਾਨਾ ਵਾਂਗੂ ਆਉਂਦੇ ਹੋ?
ਹਾਂਜੀ, ਇਕੱਠੇ ਆਉਂਦੇ ਜੀ ਅਸੀਂ ਦੋਨੇ।
ਅੱਛਾ, ਆਈਟਮਾਂ ਕਿੰਨੀਆਂ ਕੁ ਟੇਸਟੀ ਹੁੰਦੀਆਂ ਨੇ?
ਬਹੁਤ ਵਧੀਆ ਜੀ।
ਬਹੁਤ ਵਧੀਆ। ਲਓ ਜੀ ਦੋਸਤੋ, ਜਿਵੇਂ ਕਿ ਇਹਨਾਂ ਨੇ ਦੱਸਿਆ ਸਾਡੇ ਭਰਾਵਾਂ ਨੇ ਵੀ ਆਈਟਮਾਂ ਬਹੁਤ ਟੇਸਟੀ ਹੁੰਦੀਆਂ ਨੇ।
ਬਹੁਤ ਹੀ ਵਧੀਆ।
ਜੇਕਰ ਤੁਸੀਂ ਵੀ ਇਸ ਰੈਸਟੋਰੈਂਟ ਦਾ ਟੇਸਟ ਚਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰਿਓ। ਇਸ ਰੈਸਟੋਰੈਂਟ ਦਾ ਜਿਹੜਾ ਨੰਬਰ ਹੈ, ਉਹ ਵੀ ਅਸੀਂ ਸਕਰੀਨ ਦੇ ਉੱਤੇ ਦੇਵਾਂਗੇ। ਤਾਂ ਫਿਰ ਦੋਸਤੋ, ਜਿੱਥੋਂ ਇਹ ਸਾਰਾ ਡੈਕੋਰੇਸ਼ਨ ਦਾ ਸਮਾਨ ਆਇਆ, ਇੰਟੀਰੀਅਰ ਦਾ ਸਮਾਨ, ਆਪਾਂ ਉਸ ਲੋਕੇਸ਼ਨ ਤੇ ਵੀ ਚੱਲਾਂਗੇ। ਜਿਵੇਂ ਕਿ ਸਰਦਾਰ ਨਿਰਮਲ ਸਿੰਘ ਜੀ ਮਿਸਤਰੀ ਨੇ ਦੱਸਿਆ ਵੀ ਇਹ ਸਾਰਾ ਸਮਾਨ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਆਇਆ ਹੈ, ਕੁੱਕੂ ਦਾਨੇ ਵਾਲੀ ਦੇ ਮਸ਼ਹੂਰ ਆਰੇ ਤੋਂ, ਚੁਗਲੀ ਘਰ ਦੇ ਨੇੜੇ ਫਰਨੀਚਰ ਮਾਰਕੀਟ ਦੇ ਵਿੱਚ ਉਹਨਾਂ ਦਾ ਸ਼ੋਰੂਮ ਹੈ। ਤੇ ਆਜੋ ਹੁਣ ਆਪਾਂ ਉੱਥੇ ਚੱਲਦੇ ਆਂ ਤੇ ਉਹਨਾਂ ਦੀ ਲੋਕੇਸ਼ਨ ਦਿਖਾਉਂਦੇ ਹਾਂ। ਆਓ ਚੱਲੀਏ। ਤਾਂ ਦੋਸਤੋ, ਹੁਣ ਤੁਹਾਨੂੰ ਅਸੀਂ ਸਾਰੀ ਲੋਕੇਸ਼ਨ ਦੱਸਾਂਗੇ ਜੀ ਗੁਰੂ ਕਿਰਪਾ ਟਿੰਬਰ ਸਟੋਰ ਦੀ। ਇਹ ਹੈ ਜੀ ਚੁਗਲੀ ਘਰ ਵਾਲਾ ਖੂਹ, ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ। ਤੇ ਹੁਣ ਆਪਾਂ ਇੱਥੋਂ ਚੁਗਲੀ ਘਰ ਤੋਂ ਸੱਜੇ ਪਾਸੇ ਮੁੜਾਂਗੇ ਜੀ। ਇਹ ਆਹ ਮੋੜ ਮੁੜ ਗਿਆ ਫਰਨੀਚਰ ਮਾਰਕੀਟ ਵੱਲ ਨੂੰ। ਇਹਨੂੰ ਕਹਿੰਦੇ ਨੇ ਜੀ ਫਰਨੀਚਰ ਮਾਰਕੀਟ। ਇਹ ਸਾਰੀ ਫਰਨੀਚਰ ਮਾਰਕੀਟ ਹੈ। ਇੱਥੇ ਬੈੱਡ ਬੁੱਡ ਬਣਦੇ ਨੇ ਜੀ ਸਾਰੇ, ਫਰਨੀਚਰ ਦਾ ਸਮਾਨ ਸਾਰਾ ਮਿਲਦਾ ਹੈ। ਤੇ ਇਸੇ ਸੜਕ ਦੇ ਉੱਤੇ ਹੀ ਖੱਬੇ ਪਾਸੇ ਦਸ ਕੁ ਦੁਕਾਨਾਂ ਛੱਡ ਕੇ ਗੁਰੂ ਕਿਰਪਾ ਟਿੰਬਰ ਸਟੋਰ ਵਾਲਿਆਂ ਦਾ ਸ਼ੋਰੂਮ ਆਉਂਦਾ ਜੀ। ਇਹ ਆਹ ਸਾਹਮਣੇ ਦੇਖੋ, ਆਹ ਆ ਗਿਆ ਜੀ ਗੁਰੂ ਕਿਰਪਾ ਟਿੰਬਰ ਸਟੋਰ। ਤੇ ਹੁਣ ਆਪਾਂ ਸ਼ੋਰੂਮ ਦੇ ਅੰਦਰ ਚੱਲਾਂਗੇ ਜੀ, ਜਿਹੜੇ ਸ਼ੋਰੂਮ ਦੇ ਓਨਰ ਹੈ ਇਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਫਿਰ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਕਿਰਪਾ ਟਿੰਬਰ ਸਟੋਰ ਦੇ ਵਿੱਚ, ਜਿਹੜਾ ਕਿ ਅਸੀਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀ ਕਿ ਮਿਸਟਰ ਕ੍ਰਿਸਪਰ ਜਿਹੜਾ ਰੈਸਟੋਰੈਂਟ ਹੈ, ਉਹਨਾਂ ਦਾ ਸਾਰਾ ਸਮਾਨ ਕੁੱਕੂ ਦਾਨੇ ਵਾਲੀਆਂ ਦੇ ਆਰੇ ਤੋਂ ਗਿਆ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਕੁੱਕੂ ਦਾਨੇ ਵਾਲਿਆਂ ਦਾ ਜਿਹੜਾ ਆਰਾ ਹੈ, ਸ਼ੋਰੂਮ ਹੈ, ਪੰਜਾਹ ਸਾਲ ਪੁਰਾਣਾ ਹੈ। ਰੈਸਟੋਰੈਂਟ ਦਾ ਜਿੰਨਾ ਵੀ ਸਮਾਨ ਲੱਗਿਆ, ਲੇਬਰ ਸਮੇਤ ਢਾਈ ਲੱਖ ਰੁਪਏ ਖਰਚਾ ਆਇਆ ਹੈ। ਤੇ ਅਸੀਂ ਹੁਣ ਇਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਜੀ। ਅਸ਼ਵਨੀ ਜੀ।
ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਕਰਵਾਓ ਸਾਡੇ ਸਰੋਤਿਆਂ ਨਾਲ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿਕਾਸ ਕੁਮਾਰ ਬੱਬੂ ਹੈ ਜੀ, ਦਾਨੇਵਾਲੀਆ। ਸਾਡੀ ਮਤਲਬ ਕਿ ਫਰਮ ਦਾ ਨਾਮ ਹੈਗਾ ਮੈਸਰਸ ਗੁਰੂ ਕਿਰਪਾ ਟਿੰਬਰ ਟ੍ਰੇਡਰ ਮਾਨਸਾ, ਨੇੜੇ ਐਮਸੀ ਪਾਰਕ, ਪਿੰਡ ਵਾਲੀ ਸੜਕ, ਮਾਨਸਾ ਜੀ।
ਜੀ। ਹੁਣ ਆਪਾਂ ਗੱਲਬਾਤ ਕਰਾਂਗੇ ਜੀ। ਮਿਸਤਰੀ ਜੀ ਕਹਿੰਦੇ ਵੀ ਤੁਹਾਡਾ ਜਿਹੜਾ ਸਮਾਨ ਹੈ ਸਿੱਧਾ ਫੈਕਟਰੀਆਂ ਚੋਂ ਆਉਂਦਾ ਹੈ।
ਹਾਂਜੀ ਸਰ।
ਇਹ ਜਿਹੜਾ ਸਮਾਨ ਹੈ, ਬਾਜ਼ਾਰ ਨਾਲੋਂ ਰੇਟਾਂ ਦਾ ਕਿੰਨਾ ਕੁ ਅੰਤਰ ਹੈ?
ਸਰ ਆਇਆ ਜਿਹੜੀ ਵੀ ਆਪਾਂ ਪਰਚੇਜ਼ ਕਰਦੇ ਹਾਂ ਨਾ, ਉਹ ਡਾਇਰੈਕਟ ਆਪਾਂ ਕੰਪਨੀਆਂ ਨੂੰ ਡਾਇਰੈਕਟ ਕਰਦੇ ਹਾਂ, ਜਿਵੇਂ ਫੈਕਟਰੀਆਂ ਤੋਂ ਜਾਂ ਡਾਇਰੈਕਟ ਜਿਹੜੀ ਮੈਨੂਫੈਕਚਰਿੰਗ ਕਰਦੇ ਆ ਉਹਨਾਂ ਤੋਂ ਲੈਂਦੇ ਹਾਂ ਜੀ।
ਜੀ
ਤਾਂ ਉਹਦੇ ਵਿੱਚ ਜਦੋਂ ਵੇਰੀਏਸ਼ਨ ਜਿਹੜਾ ਰੇਟ ਦਾ ਹੈਗਾ, ਉਹ ਡਾਇਰੈਕਟ ਆਪਾਂ ਰੇਟ ਲੈਂਦੇ ਹਾਂ ਕੰਪਨੀ ਤੋਂ, ਆਪਾਂ ਨੂੰ ਘੱਟ ਰੇਟ ਆਉਂਦਾ ਜੀ।
ਜੀ ਜੀ।
ਜੇ ਆਪਾਂ ਵਿੱਚ ਕੋਈ ਮਤਲਬ ਲੈਂਦੇ ਹਾਂ, ਕਿਸੇ ਥਰੂ ਮਾਲ ਲੈਂਦੇ ਹਾਂ, ਤਾਂ ਨੈਚੁਰਲੀ ਉਹ ਆਪਾਂ ਨੂੰ ਇਫੈਕਟ ਪੈਂਦਾ ਹੀ ਰੇਟ 'ਤੇ ਜੀ।
ਆਟੋਮੈਟਿਕ ਵੀ ਘੱਟ ਰੇਟ ਜੇ ਕਿਸੇ ਏਜੰਟ ਤੋਂ ਲਾਉਂਗੇ।
ਹਾਂਜੀ, ਬਿਲਕੁਲ ਬਿਲਕੁਲ। ਔਰ ਬਾਕੀ ਅਸੀਂ ਕੁਆਂਟੀਟੀ ਬਿਲਕੁਲ ਥੋਕ ਰੇਟਾਂ ਦੇ ਵਿੱਚ ਚੱਕਦੇ ਹਾਂ ਜੀ, ਇਕੱਠੀ ਕੁਆਂਟੀਟੀ ਚੱਕਦੇ ਹਾਂ ਤਾਂ ਕਿ ਆਪਾਂ ਨੂੰ ਵਾਜਬ ਰੇਟ ਮਿਲੇ ਜੀ, ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਕਸਟਮਰ ਨੇ ਉਹਨਾਂ ਨੂੰ ਅਸੀਂ ਅੱਗੇ ਸੇਲ ਕਰਨ ਵੇਲੇ ਸਾਨੂੰ ਕੋਈ ਰੇਟ ਦਾ ਜ- ਫਰਕ ਨਾ ਪਵੇ ਜੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਿੱਧਾ ਫੈਕਟਰੀਆਂ ਤੋਂ ਲੈਂਦੇ ਹੋ, ਕਿਸੇ ਏਜੰਟ ਨੂੰ ਵਿੱਚ ਨਹੀਂ ਪਾਉਂਦੇ, ਤਾਂ ਕਿ ਜਿਹੜਾ ਫਾਇਦਾ ਹੁੰਦਾ ਉਹ ਤੁਸੀਂ ਸਿੱਧਾ ਗਾਹਕ ਦਾ ਹੀ ਫਾਇਦਾ ਕਰ ਸਕਦੇ ਹੋ।
ਜੀ ਸਰ, ਜੀ ਸਰ, ਬਿਲਕੁਲ ਸਰ।
ਸਰ, ਆਪਣੇ ਕੋਲੇ ਕੀ ਕੀ ਆਈਟਮਾਂ ਮਿਲਦੀਆਂ ਨੇ, ਜਰਾ ਦੱਸ ਦਿਓ।
ਆਪਣੇ ਕੋਲ ਸਰ ਦੇਖੋ, ਜਦੋਂ ਆਪਾਂ ਬਿਲਡਿੰਗ ਪਾਉਂਦੇ ਹਾਂ ਜੀ, ਸਭ ਤੋਂ ਪਹਿਲਾਂ ਲੱਕੜ ਦੀ ਲੋੜ ਪੈਂਦੀ ਹੈ ਜੀ।
ਇਮਾਰਤੀ ਲੱਕੜ।
ਆਪਣੇ ਕੋਲੇ ਹਰੇਕ ਪ੍ਰਕਾਰ ਦੀ ਲੱਕੜ ਹੈ ਜੀ, ਜਿਹੜੀ ਮਤਲਬ ਜਿਵੇਂ ਹੁਣ ਆਪਾਂ ਕਹਿ ਲਓ ਕਪੂਰਥਲਾ ਲੈਣੀ ਓਰੀਜਨਲ ਪਿਓਰ, ਉਹ ਆਪਣੇ ਕੋਲ ਹੈਗੀ ਹੈ ਜੀ।
ਜੀ।
ਠੀਕ ਹੈ। ਉਸ ਤੋਂ ਬਾਅਦ ਇੱਕ ਮਲੇਸ਼ੀਅਨ ਸਾਲ ਆਉਂਦੀ ਸੀ ਜੀ ਪਹਿਲਾਂ, ਆਪਾਂ ਕਹਿੰਦੇ ਬੰਦ ਹੋ ਗਈ ਅੱਜ ਕੱਲ੍ਹ, ਉਹ ਬੰਦ ਨਹੀਂ ਹੋਈ ਹੈਗੀ ਭਾਈ ਸਾਹਿਬ, ਉਹ ਵੀ ਆਪਣੇ ਕੋਲ ਹੈਗੀ ਹੈ ਜੀ। ਉਹਨੂੰ ਬਿਲਕੁਲ ਸੌ ਸਾਲ ਦੀ ਗਾਰੰਟੀ, ਸਿਉਂਕ ਨਹੀਂ ਲੱਗਦੀ ਹੈਗੀ। ਜਿਹੜੀ ਓਰੀਜਨਲ ਪਿਓਰ ਮਲੇਸ਼ੀਅਨ ਸਾਲ ਆ ਜੀ, ਉਹਨੂੰ ਬਿਲਕੁਲ ਸੌ ਸਾਲ ਦੀ ਗਾਰੰਟੀ ਲੈਂਦੇ ਆਪਾਂ, ਸਿਉਂਕ ਨਹੀਂ ਲੱਗਦੀ, ਕਿਉਂਕਿ ਅੱਜ ਤੋਂ ਪਹਿਲਾਂ ਵੀ ਜਿਨ੍ਹਾਂ ਦੇ ਮਾਲ ਗਿਆ ਹੋਇਆ, ਜਦੋਂ ਚਾਲੀ ਪੰਜਾਹ ਸਾਲ ਪਹਿਲਾਂ ਜੀ, ਠੀਕ ਹੈ, ਤਾਂ ਮੈਂ ਵੀ ਦਿੱਤਾ ਹੋਇਆ ਜਿਹਨੂੰ ਮਾਲ ਅੱਜ ਤੋਂ ਪਹਿਲਾਂ, ਉਹ ਹਲੇ ਤੱਕ ਕੋਈ ਦਿੱਕਤ ਨਹੀਂ ਆਈ, ਉਵੇਂ ਦੀ ਉਵੇਂ ਪਈਆਂ ਚੁਗਾਠਾਂ ਜੀ।
ਸੌ ਸਾਲ ਦੀ ਸਰ?
ਬਿਲਕੁਲ ਜੀ, ਹਾਂਜੀ, ਉਹ ਵੀ ਆਪਣੇ ਕੋਲ ਮਲੇਸ਼ੀਅਨ ਸਾਲ ਵੀ ਪਿਓਰ ਹੈਗੀ ਆ ਆਪਣੇ ਕੋਲ ਜੀ।
ਅੱਛਾ, ਵੀ ਸੌ ਸਾਲ ਦੀ ਗਾਰੰਟੀ ਤੁਸੀਂ ਦਿੰਦੇ ਹੋ ਵੀ ਸਿਉਂਕ ਨਹੀਂ ਲੱਗੂ।
ਉਸ ਤੋਂ ਉੱਪਰ ਆਪਣੇ ਕੋਲ ਸਾਗਵਾਨ ਆ ਗਈ ਜੀ, ਪਾਲਿਸ਼ ਕਰਨੀ ਹੈ ਲੱਕੜ ਵਾਸਤੇ, ਬਹੁਤ ਟੌਪ ਦੀ ਲੱਕੜ ਸਾਗਵਾਨ ਜੀ, ਉਹ ਵੀ ਹੈਗੀ ਆਪਣੇ ਕੋਲ ਜੀ।
ਜੀ ਜੀ
ਬਾਕੀ ਆਪਣੇ ਕੋਲ ਏ ਟੂ ਜੈਡ ਇੰਪੋਰਟਡ ਲੱਕੜ, ਹਿਮਾਚਲ ਦੀ ਲੱਕੜ, ਸਾਰੀਆਂ ਲੱਕੜਾਂ ਆਪਣੇ ਕੋਲ ਹਾਜ਼ਰ ਨੇ ਜੀ।
ਚਲੋ ਜੀ, ਇਮਾਰਤੀ ਲੱਕੜ ਦੀ, ਪਲਾਈਵੁੱਡ ਦਾ
ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਪਲਾਈਵੁੱਡ ਦਾ ਸੈਕਸ਼ਨ। ਹਾਂਜੀ, ਕਿਚਨ ਬਣਾਉਣੀ ਹੈ, ਉਹਦੀ ਅਸੈਸਰੀ ਆ ਗਈ ਸਰ ਆਪਣੇ ਕੋਲੇ, ਠੀਕ ਹੈ। ਸਰਮਾਈਕਾ ਆ ਗਿਆ ਜੀ, ਕੁੰਡੇ ਕਬਜੇ ਆ ਗਏ ਆਪਣੇ ਕੋਲ, ਜੋ ਵੀ ਹੈਗਾ ਸਾਰਾ ਸਮਾਨ।
ਜੀ
ਉਸ ਤੋਂ ਬਾਅਦ ਆਪਾਂ ਸ਼ੀਸ਼ਾ ਹੈਗਾ ਜਿਹੜਾ ਆਪਣਾ ਕੱਚਾ ਸ਼ੀਸ਼ਾ, ਪਲੇਨ ਸ਼ੀਸ਼ਾ ਐਂਡ ਟਫਨ ਸ਼ੀਸ਼ਾ ਜੀ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ ਸਰ ਸਾਰਾ ਜੀ।
ਜੀ।
ਹਾਂਜੀ ਸਰ, ਪੀਵੀਸੀ ਸ਼ੀਟਾਂ, ਡਬਲਯੂਪੀਸੀ ਲੂਵਰਸ, ਇੰਟੀਰੀਅਰ ਦੀ ਸਾਰੀ ਆਈਟਮ ਸਰ ਆਪਣੇ ਕੋਲ ਹੈਗੀ ਏ ਟੂ ਜੈਡ ਜੀ। ਤੁਸੀਂ ਨਵੀਂ ਨਵੀਂ ਆਈਟਮਾਂ ਇੰਟੀਰੀਅਰ ਦੀਆਂ ਵੀ ਆਪਣੇ ਕੋਲ ਲੈ ਸਕਦੇ ਹੋ ਜੀ।
ਸਰ, ਅੱਜ ਕੱਲ ਤੁਸੀਂ ਕਹਿੰਦੇ ਹੋ ਜੀ ਪੀਵੀਸੀ ਸ਼ੀਟਾਂ, ਲੂਵਰਸ, ਇਹਦੇ ਵਿੱਚ ਡੈਕੋਰੇਸ਼ਨ ਦਾ, ਇੰਟੀਰੀਅਰ ਦਾ ਸਮਾਨ, ਇੰਨੀਆਂ ਆਈਟਮਾਂ ਆ ਚੁੱਕੀਆਂ ਨੇ ਹੱਦੋਂ ਵੱਧ।
ਜੀ ਜੀ ਸਰ। ਨਹੀਂ, ਬਹੁਤ ਆਈਟਮਾਂ ਆ ਚੁੱਕੀਆਂ ਜੀ, ਕਿਉਂਕਿ ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਗਾ, ਹਰੇਕ ਕਸਟਮਰ ਕੀ ਹੈ ਨੈੱਟ ਤੇ ਉਹਦੀ ਸਰਚ ਮਾਰਦਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ ਜੀ।
ਸਰਚ ਮਾਰਦਾ
ਇੰਸਟਾਗ੍ਰਾਮ ਸਾਰਾ ਕੁਝ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਿਸਟਮ ਜੋ ਹੈਗਾ ਗਾ, ਠੀਕ ਹੈ ਜੀ। ਉਹ ਸਾਡੇ ਕੋਲ ਯਾਨੀ ਕਿ ਲੇਟੈਸਟ ਤੋਂ ਲੇਟੈਸਟ ਜਿਹੜੀ ਹੈਗੀ ਹੈ ਚੀਜ਼, ਉਹ ਸਾਡੇ ਕੋਲੇ ਤੁਹਾਨੂੰ ਮਿਲੂਗੀ। ਹਾਂ ਹਾਂਜੀ ਸਰ ਜੀ।
ਤੋਂ ਹਾਜ਼ਰ ਮਿਲੂਗੀ, ਜਿਹੜੀ ਕਿ ਨਵੇਂ ਅੱਜ ਕੱਲ ਜ਼ਮਾਨੇ ਦੇ ਵਿੱਚ ਚੱਲ ਰਹੀ ਹੈ।
ਜੀ ਸਰ, ਇੱਕ ਮੈਂ ਤੁਹਾਨੂੰ ਹੋਰ ਜਿਵੇਂ ਆਹ ਹੈਗੀ ਹੈ ਜੀ, ਫਲੂਟਡ ਪੈਨਲ ਹੈ ਜੀ ਇਹ ਇਹ ਅੱਠ ਫੁੱਟ ਬਾਈ ਚਾਰ ਫੁੱਟ ਦੀ ਥਿਕਨੈਸ ਪੰਜ ਐਮ ਐਮ ਦੇ ਵਿੱਚ ਬਣਿਆ ਬਣਾਇਆ ਇਹ ਆ ਰਿਹਾ ਜੀ ਬਿਲਕੁਲ ਬਸ।
ਕੈਮਰਾਮੈਨ ਜੀ ਨੂੰ ਕਹਾਂਗੇ ਵੀ ਥੋੜਾ ਜਿਹਾ ਕਲੋਜ਼ ਕਰਕੇ ਦਿਖਾ ਦਿਓ।
ਜੀ ਸਰ,
ਇਹ ਨਵੀਂ ਆਈਟਮ ਆਈ ਹੈ ਜੀ, ਕੀ ਕਹਿੰਦੇ ਨੇ ਇਹਨੂੰ ਆਪਾਂ?
ਫਲੂਟਡ ਪੈਨਲਸ।
ਠੀਕ ਹੈ ਜੀ।
ਹਾਂਜੀ, ਸੀ ਐਨ ਸੀ ਹੋਇਆ ਹੋਇਆ ਸਾਰਾ ਕੁਝ ਇਹਨਾਂ ਦੇ ਰੈਡੀ ਟੂ ਯੂਜ਼ ਹੈ ਜੀ। ਇੱਥੇ ਸਿੱਧਾ ਡਾਇਰੈਕਟ ਤੁਸੀਂ ਇਹਨੂੰ ਇੰਸਟਾਲ ਕਰ ਸਕਦੇ ਹੋ ਜੀ।
ਇਹ ਲੱਗੂਗਾ ਤੇ ਸਰ ਪਲਾਈ ਦੇ ਉੱਪਰ ਲੱਗਦਾ।
ਇਹ ਪਲਾਈ ਦੇ ਉੱਪਰ ਲੱਗ ਜਾਏਗਾ ਸਰ। ਹਾਂਜੀ, ਉੱਪਰ ਇਹਦੇ ਡਿੱਕੋ ਕਰੋ, ਪੇਂਟ ਕਰੋ, ਕੁਝ ਮਰਜ਼ੀ ਕਰੋ ਜੀ।
Guarantee warranty sir
full guarantee ਹੈ ਸਰ ਕੰਪਨੀ ਦਾ, ਕਿਹੜਾ ਕੋਈ ਲੋਕਲ ਹੈ ਜੀ, ਵਧੀਆ ਕੰਪਨੀ ਦਾ।
life time ਦੀ ਸਰ?
ਹਾਂਜੀ ਬਿਲਕੁਲ ਜੀ, ਕੁਝ ਨਹੀਂ ਹੁੰਦਾ ਇਹਨੂੰ ਜੀ।
ਲਓ ਜੀ ਦੋਸਤੋ, ਲਾਈਫ ਟਾਈਮ ਦੀ ਗਾਰੰਟੀ ਹੈ। ਤੇ ਬਾਕੀ ਅਸੀਂ ਜੇ ਸਾਰਾ ਸਮਾਨ ਤੁਹਾਨੂੰ ਦਿਖਾਉਣ ਲੱਗੇ, ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਤੇ ਕੁਝ ਆਈਟਮਾਂ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਇੰਟੀਰੀਅਰ ਦੇ ਵਿੱਚ, ਡੈਕੋਰੇਸ਼ਨ ਦੇ ਵਿੱਚ, ਪਲਾਈ ਬੋਰਡ ਦੇ ਉੱਤੇ, ਕੱਪ ਬੋਰਡ ਦੇ ਉੱਤੇ, ਸਿੱਧਾ ਦੀਵਾਰਾਂ ਦੇ ਉੱਤੇ ਜਿਹੜੀਆਂ ਆਈਟਮਾਂ ਲੱਗ ਜਾਂਦੀਆਂ ਨੇ, ਉਹ ਅਸੀਂ ਦਿਖਾਵਾਂਗੇ। ਬਾਕੀ ਭਾਈ ਸਾਹਿਬ ਇੱਕ ਹੋਰ ਆਈਟਮ ਲੈ ਕੇ ਆਏ ਨੇ
ਬਾਕੀ ਸਰ ਇਹ ਹੈਗੀ ਹੈ ਚੁਗਾਠ ਜੀ, ਬਣੀ ਬਣਾਈ ਚੁਗਾਠ ਆਉਂਦੀ ਹੈ, ਇਹਦੇ ਵਿੱਚ ਕੁਝ ਨਹੀਂ ਕਰਨਾ ਹੈਗਾ, ਪਤਾਮ ਵੀ ਨਿਕਲ ਨਿਕਲ ਆ ਜਾਂਦਾ ਇਹਦੇ ਵਿੱਚ ਜੀ।
ਜੀ। ਕੈਮਰਾਮੈਨ ਨੂੰ ਕਹਾਂਗੇ ਵੀ ਕਲੋਜ਼ ਕਰਕੇ ਦਿਖਾਓ।
ਬਾਕੀ ਇਹ ਬ੍ਰਾਂਡਡ ਕੰਪਨੀ ਦੀ ਹੈ ਜੀ, ਇਹਦੀ ਲਾਈਫ ਟਾਈਮ ਯਾਨੀ ਕਿ ਪੱਚੀ ਸਾਲ ਦੀ ਗਾਰੰਟੀ ਰਿਟਰਨ ਦੇ ਵਿੱਚ ਕੰਪਨੀ ਵੱਲੋਂ ਆਏਗੀ, ਲਿਖਤੀ ਰੂਪ ਦੇ ਵਿੱਚ ਜੀ।
ਹਾਂਜੀ। ਅੱਛਾ, ਲਿਖਤੀ ਰੂਪ ਤੁਸੀਂ ਪੱਚੀ ਸਾਲ ਦੀ ਗਾਰੰਟੀ ਦਿਓਗੇ।
ਬਿਲਕੁਲ ਜੀ, ਹਾਂਜੀ, ਬਹੁਤ ਇਹਦੀ ਇਹ ਐਸਬੀ ਵੁੱਡ ਬ੍ਰਾਂਡ ਆ ਜੀ, ਉਸ ਕੰਪਨੀ ਦੀ ਹੈ ਜੀ ਇਹ।
ਕਿਹੜੀ ਕੰਪਨੀ ਦੀ ਹੈ ਇਹ? ਐਸਵੀ ਜੀ।
ਆਪਣੇ ਕੋਲੋਂ ਕਾਫੀ ਇਹਦੀ ਡਿਮਾਂਡ ਆ ਰਹੀ ਹੈ, ਬਹੁਤ ਵਧੀਆ ਮਤਲਬ ਕਿ ਮਾਲ ਆਪਣਾ ਸੇਲ ਆਊਟ ਹੋ ਰਿਹਾ ਜੀ। ਇਹ ਵਾਲਾ ਮਾਲ ਕਾਫੀ ਅੱਛੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਮਾਲ ਆਪਾਂ ਹਾਜ਼ਰ ਰੱਖਦੇ ਹਾਂ। ਇਹਦੀ ਮੋਲਡਿੰਗ ਵੀ ਆਉਂਦੀ ਹੈਗੀ ਹੈ ਜੀ, ਮੋਲਡਿੰਗ ਵੀ ਇਹਦੀ ਮਿਲ ਜਾਏਗੀ ਸਰ ਆਪਣੇ ਕੋਲੋਂ।
ਸਰ, ਹੁਣ ਜਿਵੇਂ ਰੈਸਟੋਰੈਂਟ ਦੇ ਵਿੱਚ ਦੇਖਿਆ ਵੀ ਸਮਾਨ ਬਹੁਤ ਵਧੀਆ ਲੱਗਿਆ ਹੋਇਆ ਸੀ, ਤੇ ਹੁਣ ਜੇ ਕਿਸੇ ਨੇ ਕੋਠੀ ਦੇ ਵਿੱਚ ਜਾਂ ਆਪਣੇ ਸ਼ੋਰੂਮ ਦੇ ਵਿੱਚ ਜਾਂ ਕਿਸੇ ਰੈਸਟੋਰੈਂਟ ਦੇ ਵਿੱਚ ਪੀਵੀਸੀ ਸ਼ੀਟਾਂ, ਲੂਵਰਸ ਕੋਈ ਲਵਾਉਣਾ।
ਜੀ ਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ। ਬਿਲਕੁਲ ਸਰ, ਸਾਰਾ ਕੁਝ ਆਪਣੇ ਕੋਲ ਏ ਟੂ ਜੈਡ ਹੈਗਾ ਜੀ। ਹੁਣ ਰੈਸਟੋਰੈਂਟ ਦੇ ਵਿੱਚ ਆਪਣਾ ਜੋ ਤੁਸੀਂ ਦੇਖਿਆ ਇੱਕ ਟੈਲੀਫੋਨ ਵਾਲਾ ਰੈਕ ਜਿਹਾ ਬਣਿਆ ਜੀ, ਉਹ ਸਾਰਾ H D H M R ਆਪਣੇ ਕੋਲ ਐਕਸ਼ਨ ਡੈਸਾ ਕੰਪਨੀ ਦਾ ਦਿੱਤਾ ਸੀ ਆਪਾਂ ਉਹਨਾਂ ਨੂੰ, ਉਹ ਉਵੇਂ ਦਾ ਉਵੇਂ ਪਿਆ ਜੀ।
ਹਾਂਜੀ ਹਾਂਜੀ ਜੀ,
ਬਹੁਤ ਵਧੀਆ ਕੰਪਨੀ ਹੈ H D H M R. Original ਜਿਹੜਾ ਆਉਂਦਾ ਉਹ ਐਕਸ਼ਨ ਡੈਸਾ ਦਾ ਹੀ ਆਉਂਦਾ ਜੀ। ਉਹ ਆਪਣੇ ਕੋਲ ਕੰਪਨੀ ਹਾਜ਼ਰ ਹੈਗੀ ਹੈ ਜੀ, ਐਕਸ਼ਨ ਡੈਸਾ।
ਉਹ ਵੀ ਦਿਖਾ ਦਿਓ ਤੇ ਕੁਛ ਸਾਨੂੰ ਤੁਸੀਂ ਡੈਕੋਰੇਸ਼ਨ ਦੀ ਆਈਟਮਾਂ ਦਿਖਾ ਦਿਓ
ਹਾਂਜੀ ਸਰ, ਚਲੋ ਆਜੋ, ਡੈਕੋਰੇਸ਼ਨ ਦੀ ਆਈਟਮਾਂ ਬਹੁਤ ਨੇ ਆਪਣੇ ਕੋਲੇ। ਆਜੋ ਸਰ, ਚੱਲਦੇ ਆਪਾਂ। ਆਹ ਦੇਖੋ ਜੀ ਸਰ, ਆਪਣੇ ਕੋਲੇ ਸਾਰੀ ਮਤਲਬ ਡਿਸਪਲੇ ਕੀਤਾ ਹੋਇਆ ਮਾਲ ਆਪਾਂ, ਜਿਵੇਂ ਕਿ ਹੈਂਡਲ ਲੌਕ, ਠੀਕ ਹੈ ਜੀ, ਕੈਬਨਿਟ ਹੈਂਡਲ, ਨੋਬਾਂ, ਪੁੱਲ ਹੈਂਡਲ ਜੀ, ਆਹ ਸਾਰੇ ਫੈਂਸੀ ਨਵੇਂ ਨਵੇਂ ਲੇਟੈਸਟ ਡਿਜ਼ਾਈਨ ਦੇ ਆਪਣੇ ਕੋਲੇ ਤੁਹਾਨੂੰ ਤਿਆਰ ਮਿਲਣਗੇ, ਹਰ ਟਾਈਮ ਹਾਜ਼ਰ ਮਿਲਣਗੇ।
ਜੀ। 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 ਜੀ ਜੀ ਜੀ
ਉਸ ਤੋਂ ਇਲਾਵਾ ਲੂਵਰਸ ਸਨਮਾਈਕੇ ਦੀ ਆਪਣੇ ਕੋਲ ਬਹੁਤ ਵੱਡੀ ਰੇਂਜ ਹੈ ਜੀ, ਠੀਕ ਹੈ।
ਜੀ ਜੀ
ਔਰ ਆਪਣੇ ਕੋਲੇ ਵਾਲਪੇਪਰ ਮਿਲ ਜੂ ਸਰ ਤੁਹਾਨੂੰ, ਲੇਟੈਸਟ ਵਾਲਪੇਪਰ ਆਇਆ, ਬਹੁਤ ਸੋਹਣਾ ਹੈਗਾ ਜੀ।
ਜੀ
ਇਹ ਤੁਹਾਨੂੰ ਮਤਲਬ ਕਿ ਮਾਰ ਕੇ ਖੋਲ ਕੇ ਦਿਖਾਵਾਂਗੇ, ਬਹੁਤ ਵਧੀਆ ਲੇਟੈਸਟ ਆਇਆਗਾ।
ਜੀ
ਤੇ ਉਸ ਤੋਂ ਇਲਾਵਾ ਆਪਣੇ ਕੋਲ ਨਾ ਇੱਕ ਕੇਨ ਮਾਈਕ ਆਇਆ ਜੀ।
ਜੀ
ਇਹ ਕੇਨ ਜਿਵੇਂ ਪਹਿਲਾਂ ਚੱਲਦੀ ਹੁੰਦੀ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਬਿਲਕੁਲ ਫੀਲ ਕਰੋ, ਬਿਲਕੁਲ ਓਰੀਜਨਲ ਕੇਨ ਲੱਗਦੀ ਹੈ ਜੀ ਇਹ।
ਹਾਂਜੀ ਹਾਂਜੀ ਹੂੰ ਵੀ ਯਾਨੀ ਕਿ ਜਦੋਂ ਆਪਾਂ ਹੱਥ ਫੇਰਦੇ ਹਾਂ ਫੀਲਿੰਗ ਜੀ ਆਉਂਦੀ ਹੈ।
ਕੇਨ ਮਾਈਕਾ ਹੈਗਾ ਬਿਲਕੁਲ। ਬਿਲਕੁਲ ਜੀ ਬਿਲਕੁਲ, ਆ ਦੇਖੋ ਜੀ, ਬਿਲਕੁਲ ਕੇਨ ਆਈ ਹੈ ਜੀ, ਆਹ ਚੀਜ਼ ਹੈ ਜੀ, ਬਿਲਕੁਲ ਆ ਦੇਖੋ ਆਹ ਕੇਨ।
ਸਰ, ਤੁਹਾਡੇ ਕੋਲ ਤਾਂ ਡਿਜ਼ਾਈਨ ਹੀ ਬਹੁਤ ਸੋਹਣੇ ਹੈਗੇ
ਇਹ ਜੇ ਡਿਜ਼ਾਈਨ ਬਹੁਤ ਵਧੀਆ ਡਿਜ਼ਾਈਨ ਹੈ, ਬਿਲਕੁਲ ਲੇਟੈਸਟ ਆਈਟਮ ਹੈ ਜੀ, ਨਵੀਂ ਆਈਟਮ ਆਈ ਹੈ ਬਿਲਕੁਲ ਇਹ।
ਜੀ।
ਤੁਸੀਂ ਦੇਖੋ ਸਰ, ਇਹ ਲੱਗਿਆ ਹੋਇਆ ਬਹੁਤ ਪਿਆਰਾ ਲੱਗਦਾ ਜੀ ਮਾਈਕਾ।
ਦੇਖੋ ਦੋਸਤੋ, ਤੇ ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਆਪਾਂ ਭੰਡਾਰ ਭਰੇ ਪਏ ਨੇ ਜੀ ਡਿਜ਼ਾਈਨਾਂ ਦੇ। ਆ ਦੇਖੋ, ਦੇਖੀ ਚੱਲਿਓ। ਬਾਕੀ ਵਿਕਾਸ ਕੁਮਾਰ ਬੱਬੂ ਜੀ ਕਹਿੰਦੇ ਤੁਹਾਨੂੰ ਹੋਰ ਵੀ ਅਸੀਂ ਆਈਟਮਾਂ ਦਿਖਾਵਾਂਗੇ।
ਬਹੁਤ ਆਈਟਮ ਆਈਆਂ ਸਰ, ਹਾਲੇ ਆਹ ਨਵਾਂ ਪੈਕਿੰਗ ਆਇਆ, ਖੋਲ੍ਹਣ ਵਾਲਾ ਪਿਆ ਹਾਲੇ ਤਾਂ ਮਾਲ ਜੀ।
ਜਿਵੇਂ ਸਰ ਆਹ ਕੀ ਚੀਜ਼ ਹੈ?
ਇਹ ਐਕਰੈਲਿਕ ਸ਼ੀਟ ਹੈ ਜੀ। ਅੱਜ ਕੱਲ੍ਹ ਕਿਚਨ ਦੇ ਵਿੱਚ ਐਂ ਲੱਗੂਗਾ ਜਿਵੇਂ ਤੁਹਾਨੂੰ ਸ਼ੀਸ਼ਾ ਲੱਗਿਆ ਹੁੰਦਾਗਾ, ਪਰ ਹੈਗਾ ਇਹ ਮ- ਮਾਈਕਾ ਗਾ ਇੱਕ ਤਰ੍ਹਾਂ ਐਕਰੈਲਿਕ ਸ਼ੀਟ ਹੈ।
ਐਕ੍ਰੈਲਿਕ ਸ਼ੀਟ। ਅੱਛਾ, ਮਾਈਕ ਆ ਇਹ।
ਹਾਂਜੀ, ਮਾਈਕੇ ਦੀ ਜਗ੍ਹਾ ਤੇ ਲੱਗਦੀ ਹੁੰਦੀ ਹੈ ਜੀ ਐਕਰੈਲਿਕ ਸ਼ੀਟ ਹੈ।
ਮੈਨੂੰ ਮੈਨੂੰ ਇਹ ਸੀ ਵੀ ਸ਼ੀਸ਼ਾ ਹੈਗਾ, ਮੈਨੂੰ ਇਹ ਸੀ ਜੀ।
ਇਹ ਸ਼ੀਸ਼ੇ ਵਰਗੀ ਲੁੱਕ ਹੀ ਦੇਗਾ ਜੀ। ਅਕਰੈਲਿਕ ਹੀ ਹੁੰਦੀ, ਪੀਵੀਸੀ ਅਕਰੈਲਿਕ ਹੁੰਦੀ ਹੈ ਇਹ। ਇਹ 'ਚ ਸੱਤਰ ਅੱਸੀ ਪਰਸੈਂਟ ਪੀਵੀ ਅਕਰੈਲਿਕ ਹੁੰਦੀ ਹੈ ਜੀ, ਵੀਹ ਪਰਸੈਂਟ ਇਹ 'ਚ ਮਾਈਕਾ ਹੁੰਦਾ, ਮਤਲਬ ਪੀਵੀਸੀ ਹੁੰਦੀ ਹੈ ਜੀ, ਠੀਕ ਹੈ।
ਜੀ ਜੀ।
ਅਕਰੈਲਿਕ ਸ਼ੀਟ ਹੈ ਜੀ ਸਰ ਇਹ।
ਤੇ ਉਸ ਤੋਂ ਉਸ ਤੋਂ ਬਾਅਦ ਗੱਲ ਕਰੀਏ, ਸਾਰਾ ਵੱਡਾ ਸਾਰਾ ਟੈਚੀ ਜਿਹਾ ਪਿਆ, ਸੂਟ ਕੇਸ ਕਹਿ ਦਿੰਦੇ ਜਿਹਨੂੰ ਆਪਾਂ।
ਸਰ ਇਹਦੇ ਵਿੱਚ ਹੈਗੀ ਹੈ ਜੀ ਸਮਾਰਟ ਐਜ ਪੈਨਲ, ਇਹ ਬਿਲਕੁਲ ਨਵੀਂ ਆਈਟਮ ਆਈ ਹੈ ਜੀ।
ਅੱਛਾ, Smart edge panel,
ਹਾਂਜੀ ਹਾਂਜੀ ਸਰ, ਆਹ ਦੇਖੋ ਸਰ, ਇਹ ਅੱਠ ਫੁੱਟ ਬਾਈ ਦੋ ਫੁੱਟ ਦੇ ਵਿੱਚ ਨੇ ਜੀ।
ਵਾਓ, ਕੀ ਬਾਤ ਹੈ
ਬਹੁਤ ਅੱਛੀ ਚੀਜ਼ ਹੈ ਜੀ ਇੰਟੀਰੀਅਰ ਦੀ ਇਹ।
ਦੋਸਤੋ, ਦੇਖੀ ਚੱਲਿਓ, ਕੀ ਬਾਤ ਹੈ।
ਜਦੋਂ ਇਹ ਪੈਨਲ ਪੂਰਾ ਪ੍ਰੋਪਰ ਬਣ ਕੇ ਆਊਗਾ, ਬਹੁਤ ਸੋਹਣੀ ਲੁੱਕ ਆਊਗੀ ਜੀ ਇਹਦੇ ਵਿੱਚ।
ਕਿੰਨੇ ਬਾਈ ਕਿੰਨੇ ਦੀ ਸ਼ੀਟ ਦੱਸੀ ਹੈ?
ਅੱਠ ਫੁੱਟ ਬਾਈ ਦੋ ਫੁੱਟ ਦੀ ਜੀ।
ਅੱਠ ਫੁੱਟ ਬਾਈ ਦੋ ਫੁੱਟ ਦੀ।
ਬਿਲਕੁਲ ਜੀ ਬਿਲਕੁਲ। ਔਰ ਇਹ ਡਾਇਰੈਕਟ ਸਿੱਧਾ ਹੀ ਕੰਧ ਤੇ ਇੰਸਟਾਲੇਸ਼ਨ ਹੋ ਜੂਗੀ, ਇਹਦੇ ਪਲਾਈ ਵਗੈਰਾ ਲਾਉਣ ਦੀ ਲੋੜ ਨਹੀਂ।
ਕਮਾਲ ਹੋ ਗਈ ਸਰ। ਪਲਾਈ ਵੀ ਲਾਉਣ ਦੀ ਲੋੜ ਨਹੀਂ, ਸਿੱਧੀ ਕੰਧ ਤੇ ਲਾਓ।
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਸਿੱਧੀ ਕੰਧ ਤੇ ਲਾਓ ਜੀ, ਕੰਮ ਤਿਆਰ।
ਵਾਹ ਜੀ ਵਾਹ ਦੋਸਤੋ, ਦੇਖੋ ਤੁਹਾਡਾ ਖਰਚਾ ਵੀ ਬਚੂਗਾ ਤੇ ਸਮਾਂ ਵੀ ਬਚੂਗਾ। ਤੇ ਜੇ ਡਿਜ਼ਾਈਨਾਂ ਦੀ ਗੱਲ ਕਰੀਏ ਸਰ, ਤਾਂ ਆਪਣੇ ਕੋਲੇ ਕਿੰਨੇ ਕੁ ਡਿਜ਼ਾਈਨ ਹੈ
ਡਿਜ਼ਾਈਨ ਤਾਂ ਬਹੁਤ ਨੇ ਇਹਦੇ ਵਿੱਚ ਸਰ, ਅੱਜ ਘੱਟੋ ਘੱਟ ਪੱਚੀ ਕੁ ਡਿਜ਼ਾਈਨ ਆਪਣੇ ਕੋਲ ਹੈਗੇ ਨੇ ਜੀ, ਆਪਣੇ ਹਾਜ਼ਰ ਪਏ ਨੇ।
ਹਾਜ਼ਰ ਪਏ ਨੇ?
ਹਾਂਜੀ।
ਤਾਂ ਦੋਸਤੋ, ਤੁਸੀਂ ਜੇਕਰ ਆਪਣੇ ਕੋਈ ਕੋਠੀ ਸ਼ੋਰੂਮ ਦੇ ਵਿੱਚ ਡੈਕੋਰੇਸ਼ਨ ਕਰਵਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰਿਓ। ਵਿਕਾਸ ਕੁਮਾਰ ਬੱਬੂ, ਕੁੱਕੂ ਦਾਨੇਵਾਲੀ ਦਾ ਮਸ਼ਹੂਰ ਆਰਾ, ਗੁਰੂ ਕਿਰਪਾ ਟਿੰਬਰ ਸਟੋਰ ਹੈ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਵੀਡੀਓ ਤੁਸੀਂ ਕਿਹੜੇ-ਕਿਹੜੇ ਸ਼ਹਿਰ ਤੋਂ, ਕਿਹੜੇ-ਕਿਹੜੇ ਪਿੰਡ ਤੋਂ, ਕਿਹੜੀ-ਕਿਹੜੀ ਸਟੇਟ ਚੋਂ ਦੇਖ ਰਹੇ ਆ। ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।